ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋ ਰਿਹਾ।
ਵੀ ਅਕਾਲੀ ਭਾਜਪਾ ਜ਼ਰੂਰੀ ਆ। ਤਰਨ ਤਾਰਨ ਦੀ ਵੀ ਜਿਹੜੀ ਜਿਮਨੀ ਚੋਣ ਆ ਤੁਸੀਂ ਕਹਿ ਰਹੇ ਆ, ਉਹ ਸਾਡੇ ਕੇਂਦਰ ਦੇ ਪੂਰਬ ਮੰਤਰੀ ਇਸ ਇਲੈਕਸ਼ਨ ਦੇ ਪ੍ਰਭਾਰੀ ਆ। ਅੱਜ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਆ, ਉਹ ਕਿਸੇ ਕੰਮ ਦੀ ਸਿਰਫ ਐਡ ਦੀ ਆ। ਜੋ ਇਹਨਾਂ ਨੇ ਵਾਅਦੇ ਕੀਤੇ ਸੀ ਸਾਡੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ, ਕੋਈ ਕਿਸੇ ਨੂੰ ਇਹਨਾਂ ਨੇ ਪੈਸਾ ਨਹੀਂ ਪਾਇਆ। ਦੇਖੋ, ਫਗਵਾੜੇ ਦੇ ਵਿੱਚ ਸਾਡੇ ਮੈਡਮ ਨੀਤਾ ਸੋਮ ਪ੍ਰਕਾਸ਼ ਜੀ ਲੋਕਾਂ ਨਾਲ ਜੁੜੇ ਹੋਏ। ਅੱਜ 10 ਰੁਪਏ ਦੀ ਥਾਲੀ ਜਿਹੜੀ ਆਮ 800 ਬੰਦਾ ਰੋਜ਼ ਉੱਥੇ ਖਾਣਾ ਖਾਂਦਾ। ਮੈਡਮ ਜੀ ਸਮਾਜ ਸੇਵਕ ਆ, ਪਿੰਡਾਂ ਦੇ ਵਿੱਚ ਲੋਕ ਮੈਡਮ ਜੀ ਜਾਂਦੇ, ਦਵਾਈਆਂ ਦਵਾਈਆਂ ਅੱਜ ਕਿੱਟਾਂ ਜਿੰਨਾ ਮੈਡਮ ਜੀ ਨੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਮਕਾਨ ਜਿਨ੍ਹਾਂ ਦੇ ਢਿੱਠ ਗਏ ਸੀ, ਬਾਲੇ ਛੱਤਾਂ, ਉਹਨਾਂ ਦੀ ਵੀ ਉਹਨਾਂ ਨੇ ਮਦਦ ਕੀਤੀ। ਆਉਣ ਵਾਲਾ ਸਮਾਂ ਤੁਹਾਨੂੰ ਲੱਗ ਜੂ ਜੇ ਪਿੰਡਾਂ ਦੇ ਵਿੱਚ ਇਹ ਚੱਲ ਵੀ ਜਾਊਗੀ। ਆਪ ਝਾੜੂ ਦੇ ਬੰਦੇ ਤਾਂ ਦੇਖ ਲਿਓ, ਲੋਕ ਪਿੰਡਾਂ ਦੇ ਵਿੱਚ ਅੱਜ ਮਨ ਬਣਾ ਚੁੱਕੇ ਆ ਵੀ ਇਸ ਵਾਰ 2027 ਦੀਆਂ ਜਿਹੜੀਆਂ ਚੋਣਾਂ ਭਾਰਤੀ ਜਨਤਾ ਪਾਰਟੀ ਨੂੰ ਜਿਤਾਵਾਂ। ਤੁਸੀਂ ਦੇਖੋ, ਐਡੀ ਵੱਡੀ ਜਿਹੜੀ ਕਾਰ ਪਾਰਕਿੰਗ ਦਿੱਤੀ, ਛੋਟੀ ਗੱਲ, ਆਡੀਟੋਰੀਅਮ ਸਟੇਡੀਅਮ ਦਿੱਤਾ, ਅੱਜ ਸਟੇਸ਼ਨ ਤੇ 80 ਕਰੋੜ ਰੁਪਈਆ ਦਾ ਸਟੇਸ਼ਨ ਤੇ ਲਾਇਆ। ਛੋਟੀਆਂ ਗੱਲਾਂ ਨਹੀਂ ਹੈਗੀਆਂ। ਸੈਂਟਰ ਦੇ ਸੋਮ ਪ੍ਰਕਾਸ਼ ਜੀ ਇੱਕ ਸੋਚ ਲਿਆਂਦੇ ਵੀ ਫਗਵਾੜੇ ਨੂੰ ਵਧੀਆ ਬਣਾਉਣਾ।
ਸੋ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ Saanjh TV ਦੇਖ ਰਹੇ ਹੋ। ਅੱਜ ਜਿਸ ਗੱਲ ਤੇ ਅਸੀਂ ਚਰਚਾ ਕਰਨੀ ਹੈ, ਕਿਉਂਕਿ 2027 ਦੇ ਵਿੱਚ ਵਿਧਾਨ ਸਭਾ ਚੋਣਾਂ ਆ ਰਹੀਆਂ ਨੇ ਤੇ ਅਗਲੇ ਮਹੀਨੇ ਤਰਨ ਤਾਰਨ ਦੀਆਂ ਜ਼ਿਮਨੀ ਚੋਣਾਂ ਨੇ, ਜਿਹਦਾ ਕਿ ਅੱਜ ਜਿਹੜਾ ਹੈ ਅੱਜ ਤੋਂ ਕਹਿ ਲਓ ਕਿ ਐਲਾਨ ਹੋ ਕੇ ਜਿੰਨੇ ਪਾਰਟੀ ਨੇ ਹਰ ਇੱਕ ਨੇ ਆਪਣਾ ਆਪਣਾ ਉਮੀਦਵਾਰ ਸਾਹਮਣੇ ਲਿਆ ਕੇ ਰੱਖ ਦਿੱਤਾ। ਲੇਕਿਨ ਹੁਣ 2027 ਦੀਆਂ ਚੋਣਾਂ ਦਾ ਜਿਹੜਾ ਕਹਿ ਲਓ ਕਿ ਇੱਕ ਤਰੀਕੇ ਨਾਲ ਬੁਗਲ ਉਹ ਵੱਜ ਗਿਆ ਹੈ ਤੇ ਹਰ ਇੱਕ ਸਿਆਸੀ ਪਾਰਟੀ ਆਪਣੇ ਆਪਣੇ ਤਰੀਕੇ ਪੂਰੀ ਪੂਰੀ ਤਿਆਰੀ ਕਰ ਰਹੀ ਹੈ। ਅੱਜ ਅਸੀਂ ਫਗਵਾੜਾ ਵਿੱਚ ਖੜੇ ਹਾਂ। ਫਗਵਾੜਾ ਦੇ ਮੇਰੇ ਨਾਲ ਜਿਹੜੇ ਸਾਬਕਾ ਮੇਅਰ ਨੇ ਅਰੁਣ ਖੋਸਲਾ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜਪਾ ਬੀਜੇਪੀ ਦੇ ਨਾਲ ਸੰਬੰਧ ਰੱਖਦੇ ਨੇ, ਕਾਫੀ ਵੱਡੇ ਆਗੂ ਨੇਤਾ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਕਿ ਹੁਣ ਪੰਜਾਬ ਦੇ ਵਿੱਚ ਭਾਜਪਾ ਕਿਸ ਤਰੀਕੇ ਨਾਲ ਅੱਗੇ ਆ ਰਿਹਾ, ਪੰਜਾਬ ਦੇ ਵਿੱਚ ਭਾਜਪਾ ਅੱਗੇ ਕੀ ਕੀ ਲੈ ਕੇ ਆ ਰਿਹਾ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਨਮਸਕਾਰ। ਪਹਿਲਾਂ ਮੈਂ Saanjh TV ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਮੀਡੀਆ ਰਾਹੀਂ ਜੋ ਆਮ ਪਬਲਿਕ ਜਿਹੜੀ ਆਵਾਜ਼, ਇਹ ਅੱਜ ਮੀਡੀਆ ਹੀ ਆ ਜਿਹੜੀ ਪਬਲਿਕ ਦੇ ਵਿੱਚ ਆਵਾਜ਼ ਪਹੁੰਚਾ ਰਹੀ ਆ, ਤੋਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ ਜੀ ਸਾਹਿਬ। ਹੁਣ ਜਿਵੇਂ ਕਿ ਤੁਸੀਂ ਦੇਖੋ 2015 ਤੋਂ ਲੈ ਕੇ 2020 ਤੱਕ ਤੁਸੀਂ ਫਗਵਾੜੇ ਦੇ ਵਿੱਚ ਮੇਅਰ ਰਹੇ ਹੋ, ਹਨਾ, ਮੇਅਰ ਰਹੇ ਹੋ, ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਸੂਬੇ 'ਚ ਵੀ ਹੈਗੀ ਹੈ ਜੀ, ਤੇ ਇੱਥੇ ਵੀ ਜਿਹੜਾ ਕਹਿ ਲਓ ਕਿ ਮਤਲਬ ਜ਼ਿਆਦਾਤਰ ਸਰਕਾਰ ਫਗਵਾੜੇ 'ਚ ਆਮ ਆਦਮੀ ਪਾਰਟੀ ਦੀ ਆ। ਹੁਣ ਤੁਸੀਂ ਕੀ ਦੇਖਦੇ ਹੋ ਕਿ ਉਸ ਸਮੇਂ ਭਾਜਪਾ ਸੀਗੀ, ਲੇਕਿਨ ਹੁਣ ਇੱਕ ਅੱਛਾ ਤੁਹਾਡੇ ਕੋਲ ਮੈਂ ਖਬਰਾਂ ਕਿਹੜੀਆਂ ਲੈਣੀਆਂ ਨੇ, ਕਿਉਂਕਿ ਦੇਖੋ 2027 'ਚ ਵਿਧਾਨ ਸਭਾ ਚੋਣਾਂ ਆ ਰਹੀਆਂ ਜੀ। ਹੁਣ ਜਿਹੜੀ ਪਹਿਲਾਂ ਅਫਵਾਹਾਂ ਜਿਹੜੀਆਂ ਫੈਲ ਰਹੀਆਂ ਨੇ ਜਾਂ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋ ਰਿਹਾ, ਇਸ ਬਾਰੇ ਤੁਹਾਡੇ ਕੋਲ ਕੀ ਜਾਣਕਾਰੀ ਹੈਗੀ ਹੈ?
ਦੇਖੋ, ਸਾਡੀ ਵੀ ਕਾਰਜਕਰਤਾ ਦੀ ਇਹੀ ਇਸ ਲਈ ਹੈ ਵੀ ਅਕਾਲੀ ਭਾਜਪਾ ਜ਼ਰੂਰੀ ਆ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜਾ ਆਧਾਰ ਆ ਉਹ ਅਕਾਲੀ ਦਲ ਦਾ, ਸ਼ਹਿਰਾਂ ਦੇ ਵਿੱਚ ਬੀਜੇਪੀ ਦਾ, ਔਰ ਸਾਡਾ ਵੀ ਆਧਾਰ ਬਹੁਤ ਅੱਗੇ ਨਾਲੋਂ ਫਰਕ ਪੈ ਗਿਆ। ਅੱਜ ਜਿਹੜੇ ਪਿੰਡਾਂ ਦੇ ਲੋਕ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਪਿਆਰ ਕਰ ਰਹੇ ਆ। ਕਾਫੀ ਜਿਹੜੇ ਸਿੱਖ ਪਰਿਵਾਰ ਆ ਉਹ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਰਹੇ ਆ। ਸਾਡਾ ਲਗਾਤਾਰ ਦੌਰਾ ਜਿਹੜਾ ਪਿੰਡਾਂ ਦੇ ਵਿੱਚ ਚੱਲਦਾ। ਸਾਡੇ ਕੇਂਦਰ ਦੇ ਪੂਰਬ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ ਨੇ 15 ਤੋਂ ਲੈ ਕੇ 20 ਤੱਕ ਜੋ ਡਿਵੈਲਪਮੈਂਟ ਵਿਕਾਸ ਫਗਵਾੜੇ ਵਿੱਚ ਕੀਤਾ, ਅੱਜ ਉਹਨਾਂ ਦਾ ਨਾਮ ਆ। ਤੁਸੀਂ ਸ਼ਹਿਰ ਦੇ ਵਿੱਚ ਕਿਤੇ ਏਰੀਏ 'ਚ ਘੁੰਮ ਲਓ, ਤੁਹਾਨੂੰ ਲੱਗਦਾ ਵੀ ਜਿੰਨਾ ਵਿਕਾਸ ਹੋਇਆ 15 ਤੋਂ ਲੈ ਕੇ ਹੁਣ 25 ਤੱਕ, ਉਸ ਤੋਂ ਬਾਅਦ ਕੋਈ 20 ਤੱਕ ਤੋਂ ਬਾਅਦ ਕੋਈ ਵਿਕਾਸ ਨਹੀਂ ਹੋਇਆ। ਅੱਜ ਤੁਸੀਂ ਸ਼ਹਿਰ ਦੀਆਂ ਸੜਕਾਂ ਲੈ ਲਓ, ਬੰਗਾ ਰੋਡ ਲੈ ਲਓ, ਕੋਈ ਵੀ ਲੈ ਲਓ, ਪਲਾਹੀ ਰੋਡ ਲੈ ਲਓ, ਸ਼ਹਿਰ ਦੀਆਂ ਵੱਖ ਜਿੰਨਾ ਸੈਂਟਰ ਤੋਂ ਰੁਪਈਆ ਆਉਂਦਾ ਸੀ, ਹਦੀਆਬਾਦ ਦੀ ਜਿਹੜੀ ਸੜਕ ਸੀ ਉਹ ਵੀ ਮੰਤਰੀ ਸਾਹਿਬ ਨੇ ਸੈਂਟਰ ਤੋਂ ਲਿਆ ਕੇ ਵਿਕਾਸ ਕੀਤਾ। ਤੁਸੀਂ ਇੱਕ ਇਹ ਕਹਿ ਰਹੇ ਆ ਵੀ 2027 ਦੇ ਇਲੈਕਸ਼ਨ ਆ, ਦੇਖੋ ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਬੜੇ ਜ਼ੋਰ ਸ਼ੋਰ ਨਾਲ ਕਰ ਰਹੇ ਆ। ਤਰਨ ਤਾਰਨ ਦੀ ਵੀ ਜਿਹੜੀ ਜਿਮਨੀ ਚੋਣ ਆ ਤੁਸੀਂ ਕਹਿ ਰਹੇ ਆ, ਉਹ ਸਾਡੇ ਕੇਂਦਰ ਦੇ ਪੂਰਵ ਮੰਤਰੀ ਇਸ ਇਲੈਕਸ਼ਨ ਦੇ ਪ੍ਰਭਾਰੀ ਆ, ਉਹਨਾਂ ਨੇ ਹੀ ਸਾਰਾ ਨਾਲ ਲੱਗ ਕੇ ਕਾਰਜਕਰਤਾ ਨੇ ਉਤਸ਼ਾਹ ਦੇ ਨਾਲ ਕਰਨਾ। ਅੱਜ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਆ ਉਹ ਕਿਸੇ ਕੰਮ ਦੀ ਸਿਰਫ ਐਡ ਦੀ ਆ। ਸੈਂਟਰ ਦੇ ਵਿੱਚ ਜਿਹੜੀ ਸਰਕਾਰ ਹੋਵੇ, ਜੇ ਉਹ ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਬਣੇ ਤਾਂ ਡਿਵੈਲਪਮੈਂਟ ਵਿਕਾਸ ਵੀ ਹੁੰਦਾ। ਅੱਜ ਵਿਕਾਸ ਨਾਂ ਦੀ ਕੋਈ ਚੀਜ਼ ਨਹੀਂ, ਤੁਸੀਂ ਕਿਤੇ ਵੀ ਘੁੰਮ ਲਓ, ਜੇ ਕਿਤੇ ਵਿਕਾਸ ਆ ਦੱਸੋ ਤੁਸੀਂ ਆਮ ਸੜਕਾਂ ਤੇ।
ਪਰ ਜਦੋਂ ਪਹਿਲਾਂ ਵੀ ਇਲੈਕਸ਼ਨ ਹੋਏ, ਜਦੋਂ ਵੋਟਾਂ ਹੋਈਆਂ, ਉਦੋਂ ਵੀ ਇੱਕ ਬੜੇ ਵੱਡੇ ਪੱਧਰ ਨਾਲ ਆਮ ਆਦਮੀ ਪਾਰਟੀ ਸਰਕਾਰ ਪੰਜਾਬ 'ਚ ਪਹੁੰਚੀ ਹੈ, ਕੋਈ ਛੋਟੇ ਪੱਧਰ ਨਾਲ ਨਹੀਂ ਹੈ ਜੀ, ਬੜੀਆਂ 92 ਸੀਟਾਂ ਲੈ ਕੇ ਪੰਜਾਬ 'ਚ ਪਹੁੰਚੀ ਆ। ਉਦੋਂ ਵੀ ਲੋਕ ਸੋਚ ਸਕਦੇ ਸੀਗੇ ਕਿ ਹਾਂਜੀ ਜੀ ਕਿ ਕੇਂਦਰ ਵਿੱਚ ਸਾਡੀ ਸਰਕਾਰ ਜਿਹੜੀ ਹੈਗੀ ਆ ਉਹ ਹੈਗੀ ਭਾਜਪਾ ਦੀ, ਪੰਜਾਬ 'ਚ ਕਿਉਂ ਨਹੀਂ? ਤੁਸੀਂ ਵੀ ਕਹਿ ਰਹੇ ਹੋ, ਤੁਹਾਡਾ ਕਿਤੇ ਨਾ ਕਿਤੇ ਤੁਸੀਂ ਕਹਿ ਸਕਦੇ ਹੋ ਕਿ ਹਾਂਜੀ ਕੇਂਦਰ 'ਚ ਸਰਕਾਰ ਭਾਜਪਾ ਦੀ ਹੈਗੀ ਆ, ਸੂਬੇ 'ਚ ਵੀ ਆਵੇ ਕੰਮ ਸੁਖਾਲੇ ਹੋ ਜਾਂਦੇ ਆ। ਤੁਹਾਨੂੰ ਕੀ ਲੱਗਦਾ ਕਿ ਹੁਣ ਆਮ ਆਦਮੀ ਪਾਰਟੀ ਸਰਕਾਰ ਉਸ ਤਰੀਕੇ ਨਾਲ ਕੰਮ ਨਹੀਂ ਕਰ ਰਹੀ? ਨਵੀਂ ਸਰਕਾਰ ਸੀਗੀ, ਪਹਿਲੀ ਵਾਰ ਸਰਕਾਰ ਪੰਜਾਬ ਦੇ ਵਿੱਚ ਆਈ ਆ, ਹਾਲੇ 4 ਸਾਲ ਹੋਏ ਨੇ, 2 ਸਾਲ ਹਾਲੇ ਵੀ ਉਹਨਾਂ ਨੇ ਪਏ ਹੋਏ ਨੇ।
ਇੱਕ ਸਾਲ ਪਿਆ ਜੀ, 2 ਸਾਲ ਨਹੀਂ, ਇੱਕ ਸਾਲ ਪਿਆ, ਤੁਸੀਂ ਕਿਹਾ ਵੀ 2 ਸਾਲ ਪਏ।
ਸਾਲ ਸਾਲ ਪਿਆ ਜੀ।
ਦੇਖੋ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਸਾਡੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ, ਕੋਈ ਕਿਸੇ ਨੂੰ ਇਹਨਾਂ ਨੇ ਪੈਸਾ ਨਹੀਂ ਪਿਆ। ਮੈਂ ਤੁਹਾਨੂੰ ਅੱਜ ਵੀ ਕਹਿੰਦਾ ਸਿਰਫ ਐਡ ਦੇ ਨਾਂ, ਦਿੱਲੀ ਦੇ ਵਿੱਚ ਵੀ ਇਹਨਾਂ ਦੀ ਸਰਕਾਰ ਗਈ ਸਿਰਫ ਐਡ ਆ, ਪੰਜਾਬ ਦੇ ਵਿੱਚ ਵੀ ਜਿੰਨੀਆਂ ਇਹ ਐਡਾਂ ਲਾਉਂਦੇ ਐਡ ਹੀ ਆ। ਤੁਸੀਂ ਦੱਸੋ ਕਿੱਥੇ ਇਹਨਾਂ ਦਾ ਡਿਵੈਲਪਮੈਂਟ, ਕਿੱਥੇ ਵਿਕਾਸ ਹੋਇਆ? ਮੈਨੂੰ ਵਿਕਾਸ ਨਾਂ ਦੀ ਚੀਜ਼ ਦਿਖਾਓ।
ਜੇ ਐਡ ਹੋਈ ਹੈ ਤਾਂ ਵੋਟਾਂ ਵੀ ਸਾਡੀ ਆਮ ਜਨਤਾ ਨੇ ਪਾਈ ਹੈ, ਤੁਹਾਡੇ ਆਪ ਵਾਰਡ ਦੇ ਲੋਕਾਂ ਨੇ ਪਾਈ ਹੋਊਗੀ, ਤੁਹਾਡੇ ਆਪ ਆਸੇ-ਪਾਸੇ ਲੋਕਾਂ ਨੇ ਵੋਟਾਂ ਪਾਈਆਂ ਜੀ ਉਹਨਾਂ ਨੂੰ।
ਮੈਂ ਮੰਨਦਾ ਤੁਹਾਨੂੰ, ਦੇਖੋ ਪਹਿਲਾਂ ਅਕਾਲੀ ਭਾਜਪਾ ਹੀ ਰਹੀ, ਫਿਰ ਕਾਂਗਰਸ ਸਰਕਾਰ, ਲੋਕਾਂ ਨੇ ਇਹ ਸੋਚਿਆ ਵੀ ਇੱਕ ਵਾਰ ਇਹਨਾਂ ਨੂੰ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਉਸ ਹਿਸਾਬ ਨਾਲ ਜਨਤਾ ਨੇ, ਆਮ ਗਰੀਬ ਜਿਹੜੇ ਲੋਕ ਆ, ਜਦੋਂ ਹਜ਼ਾਰ ਹਜ਼ਾਰ ਰੁਪਈਆ ਭੈਣਾਂ ਨੂੰ ਇਹ ਕਹਿ ਤਾ ਤੁਹਾਡੇ ਅਕਾਊਂਟ 'ਚ ਪਾ ਦਾਂਗੇ, ਇੱਦਾਂ ਹੀ ਦਿੱਲੀ 'ਚ ਵੀ ਕਿਹਾ ਸੀ, ਹੁਣ ਉੱਥੇ ਕਿਉਂ ਨਹੀਂ ਸਰਕਾਰ ਇਹਨਾਂ ਦੀ ਆਈ? ਉੱਥੇ ਵੀ ਬੜੇ ਬੜੇ ਪ੍ਰੋਮਿਸ ਕੀਤੇ ਇਹਨਾਂ ਨੇ, ਸਮਝੌਤਾ ਵੀ ਕੀਤਾ ਸੀ ਕਾਂਗਰਸ ਨਾਲ। ਅੱਜ ਪੰਜਾਬ ਦੇ ਲੋਕ ਇੰਨੇ ਦੁਖੀ ਆ, ਅੱਜ ਵਾੜ ਪਿੰਡਾਂ ਦੇ ਵਿੱਚ ਆਈ ਆ, ਸੀਐਮ ਸਾਹਿਬ ਤਾਂ ਆਪ ਘਰ ਬਹਿ ਗਏ, ਰਾਹੁਲ ਸਾਹਿਬ ਚਲੇ ਗਏ ਬਾਹਰ ਪਰ ਬਹੁਤ ਫੋਰਨ 'ਚ, ਤੇ ਅੱਜ ਜੇ ਮਦਦ ਕੀਤੀ ਆ ਭਾਰਤੀ ਜਨਤਾ ਪਾਰਟੀ ਨੇ ਪਿੰਡਾਂ ਦੇ ਬਾਅਦ ਸੈਂਟਰ ਦੇ ਮੰਤਰੀ ਆਏ ਔਰ ਸਾਡੇ ਸੋਮ ਪ੍ਰਕਾਸ਼ ਜੀ ਨਾਲ ਗਏ, ਪੂਰਵ ਮੰਤਰੀ ਲੋਕਾਂ ਦੇ ਨਾਲ ਜੁੜੇ ਹੋਏ ਆ। ਅੱਜ ਜਿੰਨਾ ਰਾਸ਼ਨ, ਜਿੰਨਾ ਅਸੀਂ ਅੱਜ ਉੱਥੇ ਜਿਹੜਾ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਸੰਪਰਕ ਕੀਤਾ, ਲੋਕ ਇੰਨੇ ਦੁਖੀ ਸੀ। ਆਉਣ ਵਾਲਾ ਸਮਾਂ ਤੁਹਾਨੂੰ ਲੱਗ ਜੂ ਜੇ ਪਿੰਡਾਂ ਦੇ ਵਿੱਚ ਇਹ ਚੱਲ ਵੀ ਜਾਊਗੀ, ਆਪ ਝਾੜੂ ਦੇ ਬੰਦੇ ਤਾਂ ਦੇਖ ਲਿਓ, ਲੋਕ ਪਿੰਡਾਂ ਦੇ ਵਿੱਚ ਅੱਜ ਮਨ ਬਣਾ ਚੁੱਕੇ ਆ ਵੀ ਇਸ ਵਾਰ 2027 ਦੀਆਂ ਜਿਹੜੀਆਂ ਚੋਣਾਂ ਭਾਰਤੀ ਜਨਤਾ ਪਾਰਟੀ ਨੂੰ ਜਿਤਾਵਾਂਗੇ।
ਤੁਹਾਨੂੰ ਲੱਗਦਾ ਕਿ ਕਿਸਾਨੀ ਅੰਦੋਲਨ ਤੋਂ ਬਾਅਦ ਜਿਹੜਾ ਇੱਕ ਬਦਲਾਅ ਆਇਆ ਸੀ ਭਾਜਪਾ ਦੇ ਨਜ਼ਰੀਏ ਨੂੰ ਦੇਖਦੇ ਹੋਏ, ਉਹ ਹੁਣ ਚੇਂਜ ਹੋਇਆ ਪਿੰਡਾਂ ਦੇ ਵਿੱਚ? ਕਿਉਂਕਿ ਪਿੰਡਾਂ ਦੇ ਵਿੱਚ ਹਾਲੇ ਵੀ ਕਹਿੰਦੇ ਕਿ ਨਹੀਂ ਭਾਜਪਾ ਪੰਜਾਬ 'ਚ ਨਹੀਂ ਲੈ ਕੇ ਆਵਾਂਗੇ। ਬਹੁਤ ਸਾਰੇ ਇਹੋ ਜਿਹੇ ਪਿੰਡ ਨੇ ਜਿਹੜੇ ਕਿਸਾਨੀ ਨਾਲ ਜੁੜੇ ਹੋਏ ਨੇ, ਉਹਨਾਂ ਦੀ ਗੱਲ, ਉਹਨਾਂ ਦੇ ਅਕੋਰਡਿੰਗ ਤੁਹਾਨੂੰ ਕੀ ਲੱਗਦਾ?
ਦੇਖੋ ਬਹੁਤ ਵਧੀਆ ਪਿੰਡਾਂ ਦਾ ਬੜਾ ਸਾਨੂੰ ਅੱਜ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਪਿੰਡਾਂ 'ਚ ਜਾ ਰਿਹਾ ਬੜੇ ਉਤਸ਼ਾਹ ਦੇ ਨਾਲ। ਕਿਸਾਨੀ ਜਿਹੜੇ ਪਰਿਵਾਰ ਆ, ਉਹਨਾਂ ਨੂੰ ਲੱਗਦਾ ਵੀ ਜੇ ਅਸੀਂ ਹੱਥ ਫੜਨਾ ਸੈਂਟਰ ਦੀ ਜਿਹੜੀ ਪਾਰਟੀ ਆ ਭਾਰਤੀ ਜਨਤਾ, ਉਹਨਾਂ ਨੂੰ ਗੁੰਮਰਾਹ ਕੀਤਾ ਗਿਆ। ਜਿਹੜੇ ਕੇਜਰੀਵਾਲ ਜਿੱਦਾਂ ਅੰਬਾਲੇ ਇਹਨਾਂ ਨੇ ਕਾਫੀ ਚਿਰ ਲੋਕਾਂ ਨੂੰ ਗੁਨਾਹ ਕਰਕੇ ਉੱਥੇ ਬੜਾ ਇੱਕ ਅੰਦੋਲਨ ਜਿਹੜਾ ਵਾ ਟਰਾਲੀਆਂ ਲੈ ਕੇ, ਅੱਜ ਉਹੀ ਆ ਜਿਹੜੇ ਕਿਸਾਨ ਜਿਹੜੇ ਸਾਡੇ ਨਾਲ ਜੁੜੇ। ਕਿਉਂ ਜੁੜੇ ਆ? ਵੀ ਸੈਂਟਰ ਜਿਹੜੀ ਪਾਲਿਸੀਆਂ ਵਾ ਉਹ ਬਹੁਤ ਵਧੀਆ ਵਾ ਔਰ ਲੋਕਾਂ ਨੂੰ ਅੱਜ ਝੋਨਾ ਜਿਹੜਾ ਸੀ ਸੈਂਟਰ ਦੀਆਂ ਪਾਲਿਸੀਆਂ ਦਾ ਪਿੱਛੇ ਕਣਕ ਚੱਕੀ ਗਈ। ਪੰਜਾਬ ਦੇ ਵਿੱਚ ਜਿਹੜੀ ਅੱਜ ਦੇਖੋ ਜਿਹੜੀ ਕਣਕ ਆ ਫ੍ਰੀ ਮਿਲਦੀ, ਨਹੀਂ ਤਾਂ ਪੰਜਾਬ ਸਰਕਾਰ 2 ਰੁਪਏ ਕਿਲੋ ਕਣਕ ਦਿੰਦੀ ਸੀ। ਇਹ ਸੈਂਟਰ ਦੀਆਂ ਪਾਲਿਸੀਆਂ, ਕਾਰਪੋਰੇਸ਼ਨ ਦੇ ਵਿੱਚ ਵੀ ਜਿੰਨਾ ਰੁਪਈਆ ਡਿਵੈਲਪਮੈਂਟ ਵਿਕਾਸ ਲਈ ਆਂਦਾ, ਇਹ ਪੂਰਾ ਸੈਂਟਰ ਤੋਂ ਆਂਦਾ।
ਤੇ ਹੁਣ ਤੁਸੀਂ ਅੱਗੇ ਦਾ ਭਵਿੱਖ ਕਿਵੇਂ ਦੇਖਦੇ ਹੋ? ਸਮਾਂ ਤਾਂ ਬਹੁਤ ਘੱਟ ਰਹਿ ਗਿਆ ਜੀ। ਹੋਰ ਕਹਿ ਲਓ ਕਿ ਆਹ ਜਦੋਂ ਸਾਲ ਖਤਮ ਹੋ ਗਿਆ, ਅਗਲੇ ਸਾਲ ਤੋਂ ਜਿਹੜੀ ਹੈ ਇੱਕ ਤਰੀਕੇ ਨਾਲ ਕੈਂਪੇਨ ਜਿਹੜੀ ਸ਼ੁਰੂ ਹੋ ਜਾਣੀ ਹੈ ਹਰ ਇੱਕ ਸਿਆਸੀ ਪਾਰਟੀ ਦੇ ਵੱਲੋਂ। ਫਗਵਾੜੇ ਦੇ ਵਿੱਚ ਭਾਜਪਾ ਸਰਕਾਰ ਜਾਂ ਫਗਵਾੜੇ ਤੁਸੀਂ ਤੁਹਾਡੇ ਲੋਕ ਹੋ ਗਏ ਨੇ, ਉਹ ਤੁਸੀਂ ਕਿਸ ਤਰੀਕੇ ਨਾਲ ਅੱਗੇ ਫਗਵਾੜੇ ਲੋਕਾਂ ਨੂੰ ਕਿਵੇਂ ਜਾਗਰੂਕ ਕਰ ਰਹੇ ਹੋ ਕਿ ਕਿਸ ਤਰੀਕੇ ਨਾਲ ਵੀ ਤੁਸੀਂ ਭਾਜਪਾ ਅੱਗੇ ਲੈ ਕੇ ਆ ਰਹੇ ਹੋ? ਫਗਵਾੜੇ ਦੀ ਗੱਲ ਕਰਦੀ ਹੈ।
ਦੇਖੋ, ਫਗਵਾੜੇ ਦੇ ਵਿੱਚ ਸਾਡੇ ਮੈਡਮ ਨੀਤਾ ਸੋਮ ਪ੍ਰਕਾਸ਼ ਜੀ ਲੋਕਾਂ ਨਾਲ ਜੁੜੇ ਹੋਏ। ਅੱਜ 10 ਰੁਪਏ ਦੀ ਥਾਲੀ ਜਿਹੜੀ ਆਮ 800 ਬੰਦਾ ਰੋਜ਼ ਉੱਥੇ ਖਾਣਾ ਖਾਂਦਾ। ਮੈਡਮ ਜੀ ਸਮਾਜ ਸੇਵਕ ਆ, ਪਿੰਡਾਂ ਦੇ ਵਿੱਚ ਲੋਕ ਮੈਡਮ ਜੀ ਜਾਂਦੇ, ਦਵਾਈਆਂ ਦਵਾਈਆਂ ਅੱਜ ਕਿੱਟਾਂ ਜਿੰਨਾ ਮੈਡਮ ਜੀ ਨੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਮਕਾਨ ਜਿਨ੍ਹਾਂ ਦੇ ਢਿੱਠ ਗਏ ਸੀ, ਬਾਲੇ ਛੱਤਾਂ, ਉਹਨਾਂ ਦੀ ਵੀ ਉਹਨਾਂ ਨੇ ਮਦਦ ਕੀਤੀ। ਤੁਸੀਂ ਮੀਡੀਆ ਰਾਹੀਂ ਦੇਖੋ, ਅੱਜ ਜਿਹੜੀ ਮੀਡੀਆ ਤੁਹਾਡੀ ਬੜੀ ਦੂਰ ਤੱਕ ਗੱਲ ਪਹੁੰਚਾਉਂਦੀ ਆ। ਸਾਡੇ ਮੈਡਮ ਜੀ ਪਿੰਡਾਂ ਦੇ ਵਿੱਚ ਵੀ ਗਏ ਆ ਔਰ ਉਹ ਲੋਕਾਂ ਨਾਲ, ਪਰਿਵਾਰਾਂ ਨਾਲ ਸੰਪਰਕ ਕੀਤਾ ਜਿਹੜੇ ਲੋਕ ਉਹਨਾਂ ਨੂੰ ਆ ਕੇ ਖੁਸ਼ ਹੋਏ। ਉਹਨਾਂ ਨੇ ਕਿਹਾ, ਮੈਡਮ ਜੀ, ਜੋ ਤੁਸੀਂ ਸਾਡੇ ਅੱਜ ਹੱਥ ਫੜਿਆ ਦੁੱਖ ਦੀ ਘੜੀ, ਇਹ ਭਾਰਤੀ ਜਨਤਾ ਪਾਰਟੀ। ਅੱਜ ਵੀ ਜਿਹੜੀਆਂ ਕਿੱਟਾਂ ਵਾ ਸਾਡੀਆਂ ਜਿਹੜੀਆਂ ਸੈਂਟਰ ਤੋਂ ਜਿਹੜੀਆਂ ਸਰਕਾਰਾਂ ਨੇ ਪੰਜਾਬ 'ਚ ਭੇਜੀਆਂ ਸੀ, ਪੂਰੇ ਪੰਜਾਬ ਦੇ ਵਿੱਚ ਆਮ ਜਨਤਾ ਦੇ ਵਿੱਚ ਜਿਹੜੀਆਂ ਰਾਸ਼ਨ ਦੀਆਂ ਕਿੱਟਾਂ ਪਹੁੰਚਾਈਆਂ, ਦਵਾਈਆਂ ਪਹੁੰਚਾਈਆਂ, ਸਾਡੇ ਕਾਰਜਕਰਤਾ ਨਾਲ ਪਿੰਡਾਂ ਦੇ ਵਿੱਚ ਜਾ ਕੇ ਐਨ ਡਟੇ ਰਹੇ।
ਕਿਉਂਕਿ ਤੁਸੀਂ ਵੀ ਦੇਖੋ 5 ਸਾਲ ਤੁਸੀਂ ਮੇਅਰ ਰਹੇ ਹੋ ਫਗਵਾੜੇ ਦੇ, ਹੁਣ ਉਹ ਪਿਛਲੇ 5 ਸਾਲ 15 ਤੋਂ ਲੈ ਕੇ 20 ਤੱਕ ਦੀ ਗੱਲ ਕਰ ਲਈਏ ਆਪਾਂ, ਹੁਣ 20 ਤੋਂ ਅੱਗੇ ਤਾਂ ਚਲੋ ਹੋਰ ਕੋਈ ਬਣੇ ਹੋਏ ਨੇ। ਤੁਹਾਨੂੰ ਕੀ ਲੱਗਦਾ ਕਿ ਉਸ ਸਮੇਂ ਤੁਸੀਂ ਐਜ਼ ਅ ਮੇਅਰ ਇਹ ਕੰਮ ਕਰਵਾਏ ਸੀ ਕਿ ਤਾਂ ਹੁਣ ਇਸ ਵਾਰ ਵੀ ਇਹ ਵਾਲੇ ਕੰਮ ਵੀ ਆਪਣੇ ਨਹੀਂ ਹੋਏ ਆ?
ਦੇਖੋ, ਸਾਡੇ ਟਾਈਮ ਤੇ ਜਿਹੜੇ ਕੰਮ ਹੋਏ ਸੀ, ਡਿਵੈਲਪਮੈਂਟ ਵਿਕਾਸ ਹੋਇਆ, ਸੋਮ ਪ੍ਰਕਾਸ਼ ਜੀ ਨੇ ਐਡਵਾਂਸ ਕੀਤਾ ਸੀ ਕਾਰਪੋਰੇਸ਼ਨ। ਕਈ ਸੜਕਾਂ ਦੇਖੋ, ਸ਼ਿਵਪੁਰੀ, ਪ੍ਰੇਮਪੁਰਾ, ਇਹ ਜਿਹੜੀਆਂ ਸੜਕਾਂ ਕਦੀ ਬਣੇ ਨਹੀਂ ਸਕੀਆਂ ਸੀ, ਉਹਨਾਂ ਨੇ ਐਡਵਾਂਸ ਕਹਿ ਕੇ ਅੱਜ ਪੁੱਲ ਵਾ, ਆਡੀਟੋਰੀਅਮ, ਕਾਰ ਪਾਰਕਿੰਗ, ਇਹ ਸਾਰੀਆਂ ਮੰਤਰੀ ਸਾਹਿਬ ਨੇ ਆ। ਤੁਸੀਂ ਦੇਖੋ, ਐਡੀ ਵੱਡੀ ਜਿਹੜੀ ਕਾਰ ਪਾਰਕਿੰਗ ਦਿੱਤੀ, ਛੋਟੀ ਗੱਲ? ਆਡੀਟੋਰੀਅਮ, ਸਟੇਡੀਅਮ ਦਿੱਤਾ। ਅੱਜ ਸਟੇਸ਼ਨ ਤੇ 80 ਕਰੋੜ ਰੁਪਈਆ ਦਾ ਸਟੇਸ਼ਨ ਤੇ ਲਾਇਆ। ਛੋਟੀਆਂ ਗੱਲਾਂ ਨਹੀਂ ਹੈਗੀਆਂ। ਸੈਂਟਰ ਦੇ ਸੋਮ ਪ੍ਰਕਾਸ਼ ਜੀ ਇੱਕ ਸੋਚ ਲਿਆਂਦੇ ਵੀ ਫਗਵਾੜੇ ਨੂੰ ਵਧੀਆ ਬਣਾਉਣਾ। ਅੱਜ ਸਟੇਸ਼ਨ ਤੇ ਜਾ ਕੇ ਦੇਖੋ, ਆਮ ਲੋਕ ਇਹ ਕਹਿੰਦੇ ਆ ਜਿਹੜੀ ਸੈਂਟਰ ਦੀ ਸਰਕਾਰ ਆ, ਅੱਜ ਕੈਂਟ ਦਾ ਦੇਖ ਲਓ, ਪੰਜਾਬ ਦੇ ਜਿੰਨੇ ਸਟੇਸ਼ਨ ਆ ਬੜੇ ਵਧੀਆ ਟੌਪ ਦੇ ਬਣਦੇ ਆ। ਸਾਡੇ ਫਗਵਾੜੇ ਜਿੰਨਾ ਸਟੇਸ਼ਨ ਵਧੀਆ ਬਣ ਰਿਹਾ, ਟ੍ਰੇਨਾਂ ਰੁਕਦੀਆਂ, ਲੋਕ ਖੁਸ਼ ਆ। ਭਾਰਤੀ ਜਨਤਾ ਪਾਰਟੀ ਇਸ ਲਈ ਜਿਹੜੀ ਆ ਪੂਰੇ ਸੈਂਟਰ ਦੇ ਵਿੱਚ ਤੁਸੀਂ ਦੇਖੋ, ਹਰਿਆਣੇ 'ਚ ਵੀ ਸਰਕਾਰ ਦੁਬਾਰਾ ਆਈ ਆ, ਇਸ ਕਰਕੇ ਆਈ ਨਾ ਜੇ ਭਾਰਤੀ ਜਨਤਾ ਪਾਰਟੀ ਦੇ ਲੋਕ ਪਾਰਟੀ ਨਾਲ ਜੁੜੇ ਹੋਏ ਆ, ਕੰਮ ਕਰ ਰਹੇ ਆ। ਦਿੱਲੀ ਦੇ ਵਿੱਚ ਜਿਹੜੀ ਸਰਕਾਰ ਭਾਰਤੀ ਜਨਤਾ ਪਾਰਟੀ, ਹਰ ਸਟੇਟਾਂ ਦੇ ਵਿੱਚ ਜਿਹੜੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ। ਆਉਣ ਵਾਲਾ ਸਮਾਂ 2027 ਦੇ ਵਿੱਚ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ, ਲੋਕ ਭਾਰਤੀ ਜਨਤਾ ਪਾਰਟੀ ਨਾਲ ਜੁੜ ਰਹੇ, ਲਗਾਤਾਰ ਜਿਹੜੇ ਦੂਸਰੀਆਂ ਪਾਰਟੀਆਂ ਨੂੰ ਛੱਡ ਕੇ ਸਾਡੇ ਵਿੱਚ ਸ਼ਾਮਲ ਹੋ ਰਹੇ ਆ। ਤੁਸੀਂ ਆਉਣ ਵਾਲੇ ਸਮੇਂ 'ਚ ਦੇਖਿਓ, ਭਾਰਤੀ ਜਨਤਾ ਪਾਰਟੀ ਦਾ ਹੋਰ ਗ੍ਰਾਫ ਵੱਧ ਰਿਹਾ। ਪਿੰਡਾਂ ਦੇ ਵਿੱਚ ਲੋਕ ਸਾਨੂੰ ਪਸੰਦ ਕਰਦੇ, ਅਸੀਂ ਨਾਲ ਬੈਠ ਕੇ ਉਹਨਾਂ ਨਾਲ ਭੋਜਨ ਕਰਦੇ ਹਾਂ ਔਰ ਬੈਠਦੇ ਹਾਂ। ਔਰ ਮੈਂ ਤੁਹਾਨੂੰ ਵਿਸ਼ਵਾਸ ਦਵਾਨਾ ਮੀਡੀਆ ਰਾਹੀਂ ਵੀ 2027 ਦੇ ਇਲੈਕਸ਼ਨ 'ਚ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਦੁਬਾਰਾ ਸਰਕਾਰ ਬਣਾਊਗੀ।
ਜਿਵੇਂ ਜਿਵੇਂ ਰੇਲਵੇ ਸਟੇਸ਼ਨ ਦੀ ਗੱਲਬਾਤ ਕੀਤੀ ਕਿ ਰੇਲਵੇ ਸਟੇਸ਼ਨ ਦਾ ਅਸੀਂ ਦੌਰਾ ਕਰਕੇ ਆਏ ਕੁਝ ਦਿਨ ਪਹਿਲਾਂ, ਤੇ ਲੋਕ ਉੱਥੇ ਦੇਖਣਗੇ ਕਿ ਪਹਿਲਾਂ ਜਿਹੋ ਜਿਹੇ ਹਾਲਾਤ ਰੇਲਵੇ ਸਟੇਸ਼ਨ ਫਗਵਾੜਾ ਦੇ ਸੀਗੇ ਤੇ ਹੁਣ ਕਿਹੋ ਜਿਹੇ ਨੇ। ਹੁਣ ਬਿਲਕੁਲ ਨਵੀਂ ਤਕਨੀਕੀ ਨਾਲ ਜਿਹੜਾ ਰੇਲਵੇ ਸਟੇਸ਼ਨ ਬਣਿਆ ਹੋਇਆ ਸੀਗਾ, ਅਸੀਂ ਲੋਕਾਂ ਨਾਲ ਗੱਲਬਾਤ ਵੀ ਕੀਤੀ, ਉਹ ਵੀ ਬੜੇ ਖੁਸ਼ ਨੇ। ਸੋ ਇਹੋ ਜਿਹੇ ਜਦੋਂ ਵਿਕਾਸ ਹੁੰਦੇ ਰਹਿੰਦੇ ਤਾਂ ਆਮ ਪਬਲਿਕ ਵੀ ਖੁਸ਼ ਹੁੰਦੀ ਹੈ ਜੀ ਦੇਖ ਕੇ ਉਹਨਾਂ ਨੂੰ ਕਾਰਜ। ਦੇਖੋ, ਲੋਕ ਸਮਾਰਟ ਨੇ, ਲੋਕ ਜਾਣਦੇ ਨੇ ਕਿ ਕਿਹੜਾ ਕੰਮ ਹੋ ਰਿਹਾ ਤੇ ਕਿਹੜਾ ਕਿਹੜਾ ਕਰਾ ਰਿਹਾ। ਹੁਣ ਤੁਸੀਂ ਮਸ਼ਹੂਰੀਆਂ ਨਾਲ ਵੀ ਨਹੀਂ ਜਿੱਤ ਸਕਦੇ। ਹੁਣ ਤੁਸੀਂ ਲੋਕਾਂ ਨੂੰ ਅਗਰ ਲੋਕਾਂ ਨੂੰ ਆਪਣੇ ਭਰਮਾਉਣਾ ਹੈ ਤੇ ਕੰਮ ਕਰਕੇ ਆਪਣਾ। ਲੋਕੀ ਸਮਾਰਟ ਨੇ, ਸੋਸ਼ਲ ਮੀਡੀਆ ਜ਼ਮਾਨਾ, ਹਰ ਕੋਈ ਕਿ ਕਿਹੜਾ ਕੰਮ, ਕਿਉਂਕਿ ਜਿਹੜਾ ਕੋਈ ਵੀ ਕੰਮ ਹੁੰਦਾ ਆਪਣੇ ਆਪਣੇ ਸੋਸ਼ਲ ਮੀਡੀਆ ਤੇ ਹਰ ਕੋਈ ਸ਼ੇਅਰ ਕਰੀ ਜਾਂਦਾ ਜੀ।
ਦੇਖੋ, ਹੁਸ਼ਿਆਰਪੁਰ ਰੋਡ ਦੀ ਅੱਜ ਤੁਹਾਨੂੰ ਵੀ ਪਤਾ ਸੜਕ 4 ਲਾਈਨ ਬਣ ਰਹੀ ਆ। ਇਹ ਸੈਂਟਰ ਤੋਂ ਅੱਜ ਬਿਰਕਾਂ ਦੇ ਕੋਲ ਜਿਹੜਾ 4 ਲਾਈਨ ਦਾ ਰਸਤਾ ਮੰਤਰੀ ਸੋਮ ਪ੍ਰਕਾਸ਼ ਜੀ ਨੇ ਉਦਘਾਟਨ ਕੀਤਾ ਸੀ। ਜਲਦੀ ਹੀ ਇਹਦੀਆਂ ਸੜਕਾਂ ਪਿੱਛੇ ਬਰਸਾਤ ਕਾਰਨ ਨਹੀਂ ਬਣ ਸਕੀਆਂ, ਤਾਂ ਹੁਣ ਜਿਹੜੀਆਂ ਸੜਕਾਂ ਜਿਹੜੀਆਂ 4 ਲਾਈਨ ਹੁਸ਼ਿਆਰਪੁਰ ਸ਼ੁਰੂ ਹੋ ਚੁੱਕੀ ਆ। ਲੋਕ ਚਿੰਤਪੁਰਨੀ ਜਾਂਦੇ, ਲੁਧਿਆਣਿਓਂ ਬੜੀ ਦੂਰੋਂ ਦੂਰੋਂ ਲੰਘਦੇ ਆ। ਜਿਹੜਾ ਪੰਜਾਬ ਆ ਸਾਡਾ ਜੰਕਸ਼ਨ ਆ, ਨਵਾਂ ਸ਼ਹਿਰ ਤੋਂ ਵੀ ਲੋਕ ਫਗਵਾੜੇ ਚੜ੍ਹਦੇ ਆ, ਨਕੋਦਰ ਤੋਂ ਵੀ ਫਗਵਾੜੇ ਚੜ੍ਹਦੇ ਆ, ਅੱਜ ਹੁਸ਼ਿਆਰਪੁਰ ਤੋਂ ਵੀ ਲੋਕ ਫਗਵਾੜੇ। ਫਗਵਾੜਾ ਇੱਕ ਐਸਾ ਵਧੀਆ ਸ਼ਹਿਰ ਆ ਜਿੱਥੇ ਡਿਵੈਲਪਮੈਂਟ ਵਿਕਾਸ ਸਾਡੇ ਐਡਵਾਂਸ ਮੰਤਰੀ ਸਾਹਿਬ ਨੇ ਕੀਤਾ ਸੀ। ਅੱਜ ਜਿਹੜੀ ਹਾਲਤ ਤੁਸੀਂ ਦੇਖ ਲਓ ਸ਼ਹਿਰ ਦੀ, ਕੋਈ ਇਹ ਐਸਾ ਏਰੀਆ ਨਹੀਂ ਜਿੱਥੇ ਡਿਵੈਲਪਮੈਂਟ ਹੋ ਰਹੀ ਆ, ਕੋਈ ਵਿਕਾਸ ਦੇ ਨਾਂ ਦਾ ਕੋਈ ਕੰਮ ਨਹੀਂ ਹੋ ਰਿਹਾ। ਤੋਂ ਮੈਂ ਤੁਹਾਨੂੰ ਇਹ ਵਿਸ਼ਵਾਸ ਦਵਾਨਾ, ਹੁਣ ਵੀ ਦੇਖ ਲਓ ਧਾਰਮਿਕ ਪ੍ਰੋਗਰਾਮ ਆ ਰਹੇ, ਵਿਸ਼ਵਕਰਮਾ ਆ ਰਹੀ ਆ, ਬੰਗਾ ਰੋਡ ਦਾ ਸੜਕ ਦਾ ਹਾਲ ਦੇਖ ਲਓ, ਪਲਾਹੀ ਰੋਡ ਦਾ, ਤੁਸੀਂ ਸਾਰੀਆਂ ਸ਼ਹਿਰ ਦੀਆਂ ਸੜਕਾਂ। ਹੁਣ ਵੀ ਪਿੱਛੇ ਜਿਹੜੇ ਸੈਂਟਰ ਤੋਂ ਸੋਮ ਪ੍ਰਕਾਸ਼ ਜੀ ਨੇ ਕਹਿ ਕੇ ਜਿਹੜੇ ਪੈਚ ਵਰਕ ਜਿਹੜੇ ਜੀਟੀ ਰੋਡ ਦੇ ਉੱਪਰ ਲਵਾਏ ਸੀ ਬਰਸਾਤ ਦੇ ਆਉਣ ਨਾਲ, ਅਸੀਂ ਮੀਡੀਆ ਰਾਹੀਂ ਤੁਹਾਨੂੰ ਇਹ ਵਿਸ਼ਵਾਸ ਦਿੰਦੇ ਸਾਂਗ ਰਾਹੀਂ ਵੀ ਅਸੀਂ ਜਲਦੀ ਹੀ ਲੋਕਾਂ ਦੇ ਨਾਲ ਸੰਪਰਕ ਕਰਕੇ ਆਉਣ ਵਾਲਾ ਸਮਾਂ ਲੋਕਾਂ ਦੇ ਵਿੱਚ ਵਿਚਰਾਂਗੇ ਔਰ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਪਹਿਲ ਦੇ ਤੌਰ ਤੇ ਅਸੀਂ ਉਹਨਾਂ ਨਾਲ ਹੱਲ ਕਰਾਂਗੇ।
ਤੁਹਾਨੂੰ ਕੀ ਲੱਗਦਾ ਕਿ ਹੁਣ ਇਹ ਜਿਹੜੇ ਕੰਮ, ਜਿਵੇਂ ਸੜਕਾਂ ਦੇ ਕੰਮ ਕਹਿੰਦੇ ਨੇ, ਕਿ ਇਹ ਹੋ ਕਿਉਂ ਨਹੀਂ ਰਹੇ, ਕਿ ਕਾਰਨ ਕੀ ਹੈ? ਇਹ ਸਰਕਾਰ ਕਿਉਂ ਨਹੀਂ, ਜਾਂ ਤੁਸੀਂ ਕਹਿੰਦੇ ਹੋ ਕਿ ਹਾਂਜੀ ਆਮ ਆਦਮੀ ਪਾਰਟੀ ਸਰਕਾਰ ਨਹੀਂ ਕਰਵਾ ਰਹੀ, ਕੀ ਕਾਰਨ ਕੀ ਹੈ? ਬਿਜ਼ੀ ਨੇ ਕਿੱਥੇ, ਕਿ ਕੀ ਚੱਕਰ ਕੀ ਹੈ?
ਦੇਖੋ, ਜਿੱਥੇ ਸੈਂਟਰ ਦੀ ਸਰਕਾਰ ਜਿਹੜੀਆਂ ਸੜਕਾਂ ਹੁੰਦੀਆਂ, ਇਹ ਪੰਜਾਬ ਦਾ ਹਿੱਸਾ ਹੁੰਦਾ, ਇਹ ਹਿੱਸਾ ਆਪਣਾ ਪਾਉਂਦੇ ਨਹੀਂ। ਕਈ ਜਗ੍ਹਾ ਤੇ ਸਾਨੂੰ ਲੱਗਦਾ ਵੀ ਅਸੀਂ ਆਪ ਹੀ ਸੈਂਟਰ ਤੋਂ ਕਰਾਂਗੇ।
ਜਾਂ ਫਿਰ ਕੇਂਦਰ ਨਹੀਂ ਦਿੰਦੀ ਅੱਗੇ ਤਾਂ ਕੇਂਦਰ ਪਹੁੰਚਾਉਂਦੀ ਨਹੀਂ ਹੈ।
ਕੇਂਦਰ ਇਹਨਾਂ ਨੂੰ ਪੈਸੇ ਦਿੰਦੇ ਆ, ਪੰਜਾਬ ਸਰਕਾਰ ਕਰਦੇ ਨਹੀਂ। ਇਹ ਪੈਸੇ ਜਿਹੜੇ ਹੋਰ ਪਾਸੇ ਇਸਤੇਮਾਲ ਕਰਦੇ ਨੇ। ਜਿਹੜਾ ਹੁਣ ਤੁਸੀਂ ਪਿੱਛੇ ਤੇ ਦੇਖਿਆ, ਜਿਹੜਾ ਉਹਨਾਂ ਨੇ 1500 ਕਰੋੜ ਰੁਪਈਆ ਜਿਹੜਾ ਦੇਣਾ ਸੀ, ਉਹਨਾਂ ਨੇ ਸਿੱਧਾ ਹੀ ਕਹਿ ਦਿੱਤਾ ਵੀ ਅਸੀਂ ਜ਼ਿਮੀਂਦਾਰਾਂ ਦੇ ਅਕਾਊਂਟਾਂ 'ਚ ਪਾ ਦੇਣਾ ਜਿਹਦਾ ਨੁਕਸਾਨ ਹੋਇਆ। ਜਦੋਂ ਸੈਂਟਰ ਰੁਪਈਆ ਭੇਜਦੀ ਆ, ਇਹਨਾਂ ਦੇ ਜਿਹੜੇ ਇਹ ਹੋਰ ਮਸਲੇ ਦੇ ਵਿੱਚ ਉਹਨੂੰ ਯੂਜ਼ ਕਰ ਲੈਂਦੇ, ਜਿਹੜੇ ਵਾਸਤੇ ਪੈਸਾ ਲਿਆਂਦਾ ਹੁੰਦਾ ਉਹ 'ਚ ਯੂਜ਼ ਨਹੀਂ ਇਹ ਕਰਦੇ।
ਸੋ ਦੇਖ ਸਕਦੇ ਹੋ ਜੀ, ਸੋ ਇਹ ਸਾਡੇ ਫਗਵਾੜਾ ਤੋਂ ਸਾਬਕਾ ਮੇਅਰ ਜਿਨ੍ਹਾਂ ਨਾਲ ਗੱਲਬਾਤ ਕੀਤੀ, ਕਿਉਂਕਿ ਹੁਣ ਅੱਗੇ ਇਲੈਕਸ਼ਨਸ ਵੀ ਆ ਰਹੇ ਨੇ, 2027 ਦੇ ਇਲੈਕਸ਼ਨਸ ਨੇ, ਉਹ ਲਗਾਤਾਰ ਜ਼ਿਮਨੀ ਚੋਣਾਂ ਦੀ ਵੀ ਗੱਲਬਾਤ ਹੋ ਰਹੀ ਹੈ। ਤੇ ਹੁਣ ਆਖਿਰਕਾਰ ਆਮ ਲੋਕ ਤੁਹਾਡੇ ਫਗਵਾੜੇ ਵਾਲੇ ਸਪੈਸ਼ਲੀ ਤੁਸੀਂ ਕਿਵੇਂ ਸੋਚ ਰਹੇ ਵਿਚਾਰਦੇ ਹੋ, ਤੁਹਾਡਾ ਕੀ ਵਿਚਾਰ ਬਣਦਾ ਹੈ ਕਿ ਸਾਡੇ ਸ਼ਹਿਰ ਵਿੱਚ ਕੀ ਵਿਕਾਸ ਹੋ ਰਿਹਾ ਜਾਂ ਕੀ ਵਿਕਾਸ ਹੋਣ ਵਾਲਾ ਹੈ? ਇਸ ਤੋਂ ਤੁਸੀਂ ਖੁਦ ਭਲੀ ਭਾਂਤੀ ਜਾਣੂ ਹੋ ਕਿ ਕਿਹੜਾ ਮੰਤਰੀ ਜਾਂ ਕਿਹੜਾ ਮਿਨਿਸਟਰ ਜਾਂ ਕਿਹੜਾ ਸਿਆਸੀ ਆਗੂ ਸਾਡੇ ਆਸ-ਪਾਸ ਦੇ ਕੰਮ ਕਰਵਾ ਰਿਹਾ, ਕਿਹੜੇ ਸਾਡੇ ਇਲਾਕੇ ਦੇ ਕੰਮ ਕਰਵਾ ਰਿਹਾ, ਇਹ ਤੁਸੀਂ ਬਖੂਬੀ ਜਾਣਦੇ ਹੋ। ਤੁਸੀਂ ਹੁਣ ਇਹ ਵਿਸ਼ਵਾਸ ਤੁਸੀਂ ਦਿਵਾਉਣਾ ਆ ਤੇ ਵੀਡੀਓ ਥੱਲੇ ਕਮੈਂਟ ਕਰਕੇ ਤੁਸੀਂ ਦੱਸਣਾ ਕਿ ਤੁਹਾਨੂੰ ਕੀ ਲੱਗਦਾ ਕਿ ਆਖਿਰਕਾਰ ਅੱਗੇ ਸਰਕਾਰ ਕਿਹੜੀ ਬਣਨੀ ਚਾਹੀਦੀ ਆ, ਫਗਵਾੜੇ ਦੇ ਵਿੱਚ ਤੁਹਾਨੂੰ ਕਿਹੜਾ ਮੰਤਰੀ, ਕਿਹੜਾ ਮਿਨਿਸਟਰ ਚਾਹੀਦਾ ਹੈ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਫਗਵਾੜੇ ਵਾਲਿਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।